ਇਹ ਜਿਹੜਾ ਤੁਹਾਡਾ ਨਾਲਾ ਜਿੱਥੇ ਰਾਜਕੁਮਾਰ ਦੇ ਘਰੇ ਰਸਤਾ ਜਾਂਦਾ, ਉਹ ਸੈਂਕਸ਼ਨ ਵੀ ਹੋਈ ਹੈ, ਉਹ ਕੰਮ ਵੀ ਲੱਗਣ ਵਾਲਾ ਹੈ। ਸ਼ਾਇਦ ਅਗਲੇ ਮਹੀਨੇ ਲੱਗਣਾ, ਉਸ ਨਹੀਂ ਪਤਾ, ਸਾਨੂੰ ਨਹੀਂ ਪਤਾ।
ਦੋ ਦੋ ਤਿੰਨ ਸਾਲ
ਸੈਂਕਸ਼ਨ, ਇੱਕ ਮਿੰਟ
ਇੱਕ ਮਿੰਟ
ਹੋਈ ਹੈ, ਇਹ ਸੁਣਦੇ ਅਸਾਂ
ਸਰ, ਇਹ ਸਰ,
ਨਹੀਂ ਨਹੀਂ, ਮੈਂ ਆਪਣੀ ਗੱਲ ਕਰਨਾ। ਮੈਂ ਉਹ
ਪੈਸਾ ਨਹੀਂ ਸੈਂਕਸ਼ਨ ਹੋਇਆ।
ਇਹ ਸੈਂਕਸ਼ਨ ਕੁੱਧਰੋਂ ਦਾ sir?
ਪਾਪਾ ਜੀ, ਇੱਕ minute,
Sir please, sanction ਸੁਣਾਇਆ ਕੁੱਧਰੋਂ ਦਾ ਸਰ?
ਪਹਿਲਾਂ ਗੱਲ ਸੁਣੋ।
ਜੀ
ਇਹ ਡਾਕਟਰ ਨਰਿੰਦਰ ਸਿੰਘ ਨੇ ਪੂਰੇ ਇਲਾਕੇ 'ਚ ਪਤਾ ਹੈ, ਪੇਪਰ 'ਚ ਵੀ ਆਈ ਇਹਦਾ।
ਸਰ, ਕਿਹਦੇ ਤਹਿਤ ਉਹਦਾ ਸੁਣਾਓ ਤੁਸੀਂ।
ਕਿਹੜੇ ਤਹਿਤ ਹੋਇਆ?
ਹਾਂ, ਕੈਪੈਕਸ ਬਜਟ ਦਾ ਕਿਹੜੇ ਕੈਪੈਕਸ ਬਜਟ?
ਕਪੈਕਸ ਬਜਟ ਹੋਇਆ। ਹਾਂ, ਜਿਹੜਾ ਇਸ ਵਾਰੀ ਆਇਆ, ਇਸ ਵਾਰੀ ਕਪੈਕਸ ਬਜਟ ਆਇਆ ਹੈ ਤੀਹ ਕਰੋੜ, ਤੀਹ ਕਰੋੜ ਰੁਪਇਆ, ਤੀਹ ਕਰੋੜ ਰੁਪਇਆ ਆਇਆ ਹੈ।
ਕਿਹੜਾ ਸਰ? ਇਹ ਆਇਆ ਹੀ ਨਹੀਂ ਹੈ ਸਰ, ਕੈਪੈਕਸ ਬਜਟ ਆਇਆ ਨਹੀਂ ਕਮਿਸ਼ਨਰ ਕੋਲ ਸਰ। ਅੱਜ ਸਰ ਪ੍ਰਧਾਨ ਸਾਹਿਬ ਇਧਰ ਆ ਦੇ, ਆਖਿਓ ਕਮਿਸ਼ਨਰ ਸਾਹਿਬ ਕੀ ਪਲੀਜ਼ ਇਧਰੋਂ ਕਾਈਂਡਲੀ ਫੋਨ ਕਰਨ ਉਹਨੇ ਕੀ ਉਨਕੇ ਸਪੀਕਰ ਆਨ ਕਰੀ ਸਾਰੀ ਜਨਤਾ ਕੇ ਸਾਹਮਣੇ, ਪਲੀਜ਼ ਕਾਈਂਡਲੀ।
ਸੁਣੋ, ਸੱਚ ਹੈ, ਝੂਠ ਨਹੀਂ ਬੋਲਦਾ।
ਅਗਰ ਸੱਚ ਸੱਚ ਹੈ ਸਰ, ਝੂਠ ਨਹੀਂ, ਇਹ ਝੂਠ ਨਹੀਂ ਸਰ, ਅੱਜ ਦੀ ਨਹੀਂ, ਗਿਆਰਾਂ ਸਾਲ ਦੀ ਚਲਾਈ ਸਰ, ਗਿਆਰਾਂ ਸਾਲ ਦੀ ਪਾਲਿਸੀ ਨਹੀਂ ਚਲੇਗੀ ਸਰ।
ਸਹੀ
ਪਿਛਲੇ ਗਿਆਰਾਂ ਸਾਲ, ਗਿਆਰਾਂ ਸਾਲ ਤੋਂ ਸਰਕਾਰ ਰਹੀ, ਅਸ ਕੋਈ ਹੋਰ ਨਹੀਂ ਗੱਲ ਨਹੀਂ ਕਰ ਰਹੇ। ਗਿਆਰਾਂ ਸਾਲ, ਗਿਆਰਾਂ ਸਾਲ ਦੇ ਵਿੱਚ ਕੋਈ ਇੱਕ ਕੰਮ, ਸਰਪੰਚ ਸਾਹਿਬ ਨੂੰ ਸੁਣਾ ਦੇ ਕਿ ਸੱਤ ਸਾਲ ਦੇ ਵਿੱਚ ਕੋਈ ਕੰਮ ਨਹੀਂ ਹੋਇਆ, ਫਿਰ ਕੋਈ ਫਿਰ ਕਿਹੜੀ ਗੱਲ ਆਖਦੇ ਕਿ ਡਿਵੈਲਪਮੈਂਟ ਹੋਈ? ਫਿਰ ਕਿਹੜੀ ਡਿਵੈਲਪਮੈਂਟ ਦੀ ਗੱਲ ਕਰਦੇ ਵੀ ਡਿਵੈਲਪਮੈਂਟ ਹੋਈ? ਅੱਜ ਇੱਥੇ ਚਪਾਈ ਹੈ, ਸਾਰੇ ਲੋਕ ਆਏ ਇੱਥੇ, ਲੇਕਿਨ ਕਿਆ ਕਿਆ ਸਿਰਫ ਇਹ ਨਹੀਂ ਸਰ।
ਇੱਥੇ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਾਮ ਸ਼ਰਮਾ ਸਰ, ਸ਼ਾਮ ਸ਼ਾਮ ਜੀ।
ਨਾਮ ਹੈ ਤੁਹਾਡਾ? ਸ਼ਾਮ। ਸ਼ਾਮ ਜੀ, ਇੱਥੇ ਆਵਾਸ ਯੋਜਨਾ 'ਚ ਕੋਈ ਮਕਾਨ ਲੱਭੇ ਇੱਥੇ ਇਸ ਪਾਸੇ?
ਸਰ, ਜਿਹੜੀ ਆਵਾਸ ਯੋਜਨਾ 'ਚ ਜਿਹੜੇ ਮਕਾਨ ਬਣਾਏ ਨਾ ਜਨਾਬ, ਮੇਰੇ ਕਨੇ ਇੱਕ ਵਾਰੀ ਚੱਲਣ, ਤੁਸੀਂ ਆਖਦੇ ਕਰਪਸ਼ਨ ਨਹੀਂ ਹੁੰਦੀ, ਸਭ ਤੋਂ ਜ਼ਿਆਦਾ ਤੁਹਾਡੇ ਵਰਕਰ ਕਰਪਸ਼ਨ ਕਰਦੇ, ਪਰ ਬੀਬੀ ਦਾਰ ਬਣਾਉਂਦੇ ਇੱਕ ਇੱਕ ਕਲੋਨੀ ਦਾ। ਮੈਂ ਇੱਥੇ ਮੈਂ ਇੱਥੇ ਸ਼ਾਨਾ ਬਸ਼ਾਨਾ ਉਹਦਾ ਆਈ ਵਿਟਨੈਸ ਹੈ। अगर आप प्रूफ करना चाहते हो, मैं इसी वक्त प्रूफ करूंगा।
श्याम जी, ऐसा नहीं, आपने प्रूफ नहीं करना है।
आप बताइए मुझे
एक सुनो मेरी बात भाई, आराम से। एक आपने बनानी लिस्ट, अभी लगानी आपने एफ आई आर।
सर, कोई काम नहीं लगाना, हमें कोई काम नहीं चाहिए सर।
मैं आपके साथ।
पिछले ग्यारह साल का एक ही काम रखा हुआ है। माननीय यहाँ पे सांसद जी आए, एमपी जुगल किशोर जी आए, आपके बट वो आए, मेयर साहब आए यहाँ पे, और यहाँ पे कोई ऐसा मिनिस्टर नहीं, कोई ऐसा कंसर्न एमएलए नहीं, हर आदमी यहाँ पे आया और देख के क्या गया? यही तसल्ली जो आप आज दे रहे हो। क्या हुआ ग्राउंड पे काम ग्यारह साल का? आप देख लीजिए, देश को आजाद हुए पचहत्तर ईयर हो गए। Listen sir please.
ਇਹ ਕੁੰਨੇ ਬਣਾਇਆ ਸਰ ਪਹਿਲੇ?
Sir doctor Manyal ਨੇ ਬਣਾਇਆ, ਲੇਕਿਨ ਪੁੱਛੋ ਇਸ ਗੱਲ ਕੀ ਸਰ, ਅਗਰ ਡਾਕਟਰ ਮਨਿਆਲ, ਸਰ ਇੱਕ ਮਿੰਟ ਪਲੀਜ਼ ਗੱਲ ਸੁਣੋ।
ਉਹ ਕੌਣ, ਕਿਹਦੀ ਪਾਰਟੀ, ਉਹ ਕਿਹਦੀ ਪਾਰਟੀ ਦਾ, ਕਿਹਦੀ ਪਾਰਟੀ ਦਾ? ਇਹ ਦੱਸੋ ਕਿਹੜੀ ਪਾਰਟੀ ਦਾ?
ਅਗਰ ਬੀਜੇਪੀ ਦਾ ਨਾ ਸਰ, ਵੋਟ ਵੀ ਸਭ ਤੋਂ ਜ਼ਿਆਦਾ ਅਸਲ ਦਿੱਤੇ
ਇਹ ਗੱਲ ਨਾ ਕਰੋ।
ਸਰ, ਵੀ ਵੋਟ ਵੀ ਸਭ ਤੋਂ ਜ਼ਿਆਦਾ ਅਸਲ ਲੋਕਾਂ ਦਿੱਤੇ ਸਰ। ਪੰਚਾਇਤ ਪੂਰੇ ਚੁਤਾਲੀ ਵਾਰਡ ਦੇ ਵਿੱਚ ਪੁੱਛ ਲਓ ਕਿ ਸਭ ਤੋਂ ਟਾਪ ਜਿਹੜੀ ਨਾ ਸੰਦੂਕੜੀ, ਉਹ ਸਭ ਤੋਂ ਇੱਥੋਂ ਖੁੱਲੀ ਜਿਹੜੀ ਸਭ ਤੋਂ ਜ਼ਿਆਦਾ ਬੀਜੇਪੀ ਵੋਟ ਦਿੱਤਾ ਹੋਣਾ।
ਉਹ ਚਲੋ, ਇੱਕ ਮਿੰਟ, ਇੱਕ ਮਿੰਟ।
ਹੋਏ ਦੇ ਨਾ ਵਾਸ਼ ਸ਼ਾਮੇ ਚੁੱਪ ਕਰ ਹੁਣ ਤੂੰ।
ਠੀਕ ਹੈ।
ਆਂਟੀ ਚੁੱਪ ਚੁੱਪ ਕਿਸ ਗੱਲ ਦੀ ਆਂਟੀ? ਕੰਮ ਉਹ ਆਦਾ ਨਹੀਂ ਗਿਆਰਾਂ ਸਾਲ ਦਾ, ਛੜੀ ਫੋਟੋ ਖਿੱਚਣਾ ਔਰ ਨਿਊਜ਼ ਲਾਣੀ ਤੇ ਚੱਲੀ ਪੋਣਾ।
ਮੈਂ ਸੁਣਾ, ਚੁੱਪ ਕਰ ਨਾ। ਸੁਣ ਲਈ ਨਾ ਤੇਰੀ ਸਾਰੇ ਸੁਣ ਲਿਆ।
ਨਹੀਂ ਸੁਣੀ ਕਿਸ ਗੱਲ ਦੀ?
ਸੁਣ ਨਾ, ਹੁਣ ਜਿਹੜਾ ਦੋ ਸੌ ਆਵਾਸ ਯੋਜਨਾ
ਨਹੀਂ, ਉਹਨੇ ਕੋਲ ਜਵਾਬ ਦਿਓ ਬੇਟੇ।
ਆਪ ਦਿੰਦਾ ਕੇ ਓਏ, ਉਸ ਆਪਣੀ ਗੱਲ ਰੱਖੋ ਬੱਲੇ ਤਰੀਕੇ ਨਾਲ।
ਉਹ ਸਾਡਾ ਦੇਸ਼ ਬੜੀ ਤਰੱਕੀ ਕਰੋ, ਘਰ ਘਰ ਚਿੱਟਾ ਵਿਕਦਾ। ਸਾਡੇ ਇੱਥੇ ਕੀ ਬੁਰੀ ਹਾਲਤ ਹੋਈ, ਯੁਵਾ ਪਰੇਸ਼ਾਨ ਹੈ।
ਸਭ ਤੋਂ ਵੱਧ ਕੰਮ।
ਇਹ ਨਹੀਂ ਕਰਾਂਦੇ ਕਿ ਚਿੱਟਾ ਕਿੰਨਾ ਵਿਕਿਆ।
ਬੰਦਾ ਭੱਲੇ ਦਾ ਇਹਨੂੰ ਬੋਲਣਾ ਤੇ ਬੋਲੋ।
ਬੱਲਾ ਬੱਲੇ ਦਾ ਨਹੀਂ ਮੈਡਮ, ਮੈਂ ਇਸ ਗ੍ਰਾਂ ਦਾ ਬੰਦਾ ਹੈ। I am citizen of India. आप ये बात करना भूले।
ਤੁਸੀਂ ਬੋਲਦੇ ਟੰਗਾ ਬਣਿਆ ਪੈਂਹਠ ਪਤਾ ਨਹੀਂ ਕਿੰਨੇ ਲੱਖ ਰੁਪਏ।
ਪੈਂਹਠ ਲੱਖ ਦਾ ਮੈਡਮ ਜੀ, ਸਰਪੰਚ ਯਸ਼ਪਾਲ ਸਿੰਘ ਚਾੜਕ ਨੇ ਕਰਾਇਆ ਦੰਗਾ, ਜਿਸ ਡੰਗੇ ਤੁਸੀਂ ਬੈਠੇ ਹੋ।
ਚਾਰ ਥੋੜਾ ਕਰਾਇਆ ਭਾਜੀ ਨੇ।
ਉਹ ਯਸ਼ਪਾਲ ਸਿੰਘ ਚਾੜਕ ਨੇ ਕਰਾਇਆ, ਉਹਨੇ ਕੋਈ ਪਾਬੰਦੀ ਹੋ ਨਹੀਂ।
ਭਾਰਤੀ ਜਨਤਾ ਪਾਰਟੀ ਨੇ ਕਰਾਇਆ।
ਨਹੀਂ, ਬਿਲਕੁਲ ਨਹੀਂ ਕਰਾਇਆ ਭਾਰਤੀ ਜਨਤਾ ਪਾਰਟੀ ਨੇ। ਉਹਲੇ ਪੰਚਾਇਤ ਹੀ, ਉਹ ਪੰਚਾਇਤ ਹੀ ਸਰਪੰਚ ਇੰਡੀਪੈਂਡੈਂਟ ਜਿੱਤੇ, ਉਹ ਇੰਡੀਪੈਂਡੈਂਟ ਜਿੱਤੇ ਮੈਡਮ ਜੀ ਉਹ।
ਬਣਿਆ ਡੰਗਾ।
ਮੈਡਮ ਜੀ, ਸੁਣ ਲੈਣ ਤੋਂ ਗੱਲ ਹੋਈ, ਉਹਦੀ ਗੱਲ ਸੁਣੀ ਬਾਬਾ ਤੁਹਾਡੀ ਥੋੜੀ
ਹਾਂ, ਇੱਕ ਮਿੰਟ ਤੁਸੀਂ ਹੈਲੋ।
ਕਿਹੜੇ ਕਿਹੜਾ ਕੰਮ ਹੋਇਆ ਮੈਡਮ ਜੀ? ਤੁਸੀਂ ਇੱਕ ਕੰਮ ਦੱਸਣਾ, ਇੱਕ ਕੰਮ ਸੁਣਾਓ।
ਇੱਕ ਸ਼ਾਮਾ, ਇੱਕ ਮਿੰਟ।
ਜਿੱਥੇ ਜਿਹਨੇ ਮਿਲਿਆ ਨਾ, ਮੈਂ ਆਖਣਾ ਵੀ ਨਹੀਂ ਮਿਲਿਆ ਤੇ ਵੀਹ ਹਜ਼ਾਰ ਰੁਪਏ ਕੋਲ ਲਿਆ, ਵੀਹ ਹਜ਼ਾਰ ਰੁਪਏ।
ਸਾਨੂੰ ਵੀਹ ਹਜ਼ਾਰ ਦਾ ਨਹੀਂ ਪਤਾ।
ਉਹ ਨਹੀਂ ਪਤਾ ਤੁਸੀਂ ਵੀਹ ਹਜ਼ਾਰ ਰੁਪਏ।
ਕੰਮ ਹੋਇਆ ਉਹ ਦੱਸੋ। ਆਪੋਜੀਸ਼ਨ ਵਾਲੇ ਉਹ ਤਾਂ ਵੀਹ ਛੱਡੇ ਪੰਜਾਹ
ਮੈਡਮ ਜੀ, ਬੈਠੋ ਇੱਕ ਮਿੰਟ। ਇਹ ਮੈਡਮ ਸੀਨੀਅਰ ਬੰਦੇ ਨੇ ਬੋਲਣਾ। ਉੱਥੇ ਬੈਠੋ ਮੈਡਮ। ਜਵਾਬਦਾਰੀ ਨਹੀਂ, ਤੁਸੀਂ ਕੱਖ ਨਹੀਂ।
ਇਹ ਸੁਣੇ, ਇਹ ਕੱਖ ਕੀ ਨਹੀਂ, ਮੈਂ ਪਾਰਟੀ ਦੀ।
ਠੀਕ ਹੈ, ਪਾਰਟੀ ਦਾ ਮੈਡਮ ਜੀ ਗ੍ਰਾਂਟ ਥੋੜੀ ਹੈ ਮੈਡਮ ਜੀ, ਸਰਪੰਚ ਥੋੜੀ ਉਸ ਮੌਕੇ ਤੇ।
ਉਪਲਬਧੀਆਂ।
ਆਹ ਸਵਾਲ ਕਰਨਾ ਸਾਡਾ ਰਾਈਟ ਬਣਦਾ ਹੈ, ਸਵਾਲ ਕਰਨਾ ਸਾਡਾ ਰਾਈਟ ਹੈ ਔਰ ਇਹ ਸਵਾਲ ਕਰਨਾ ਮੈਡਮ ਜੀ।
ਇੱਕ ਮਿੰਟ।
ਝੂਠ ਬੋਲ ਬਿਲਕੁਲ ਨਹੀਂ ਬੋਲਦੇ। ਕਿਹਦੇ ਤਹਿਤ ਬੋਲਿਆ ਉਹ ਵੀ ਪੁੱਛਦੇ ਸਾਨੂੰ।
ਨਹੀਂ ਨਹੀਂ।
ਸਾਨੂੰ ਬੋਲਣ ਦਾ ਅਧਿਕਾਰ ਹੈ।
ਉਹ ਭਾਈ ਉਹ ਮਹਾਰਾਜ
ਬਣਿਆ ਕਿੱਥੇ ਬਣ ਕਿੱਥੋਂ?
ਮੈਡਮ ਜੀ,
ਜਾਣਨਾ ਮੈਂ ਮੈਡਮ ਜੀ ਕੀ ਬਣਦਾ, ਕੀ ਨਹੀਂ ਬਣਦਾ।
ਸੀਨੀਅਰ ਬੰਦੇ, ਸੀਨੀਅਰ ਬੰਦੇ ਖਲੋਤੇ ਨੇ, ਗੱਲ ਕਰੋ। ਸੀਨੀਅਰ ਬੰਦੇ।
ਸ਼ਰਮਾ ਸਾਹਿਬ, ਮੈਂ ਤੇ।